ਚੁੱਕੀ ਹੈ ਪਿੰਡ kanjhla ਵਿਖੇ ਸਾਬਕਾ ਮੰਤਰੀ ਨੇ ਜਿਹੜੇ ਕੈਬਨਿਟ ਸਰਦਾਰ gobind Singh ਜੀ kanjhla, ਅੱਜ ਉਹਨਾਂ ਦੇ ਗ੍ਰਹਿ ਵਿਖੇ ਪ੍ਰਧਾਨ ਸ਼੍ਰੋਮਣੀ ਕਮੇ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ gobind Singh ਜੀ longowal ਪਹੁੰਚੇ ਨੇ ਤੇ ਉਹਨਾਂ ਦਾ ਹਾਲਚਾਲ, ਸਿਹਤਯਾਬੀ ਦਾ ਹਾਲਚਾਲ ਪੁੱਛਣ ਵਾਸਤੇ, ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ।
ਤੁਹਾਡਾ ਅਸੀਂ punjab ਉੱਨੀ ਉੱਤੇ ਸਵਾਗਤ ਕਰਦੇ ਹਾਂ ਜੀ।
ਧੰਨਵਾਦ ਜੀ, ਧੰਨਵਾਦ।
ਅੱਛਾ, ਜਿਹੜਾ ਤੁਸੀਂ ਅੱਜ ਇੱਥੇ ਸਰਦਾਰ kanjhla ਜੀ ਦੀ ਸਿਹਤਯਾਬੀ ਵਾਸਤੇ ਜਿਹੜੇ ਪਤਾ ਲੈਣ ਆਏ ਹੋ ਤੇ ਕੀ ਕਹਿਣਾ ਚਾਹੋਗੇ?
ਸਰਦਾਰ gobind Singh kanjhla ਸਾਡੇ ਗੁਰ ਭਾਈ ਨੇ, ਅਸੀਂ ਸੰਤ ਹਰਚੰਦ Singh longowal ਦੀ ਸੇਵਾ 'ਚ ਦੋਨੇ ਭਾਈਆਂ ਨੇ ਸੇਵਾ ਕੀਤੀ ਹੈ। ਬੜੇ ਲੰਮੇ ਸਮੇਂ ਤੋਂ ਸਾਡਾ ਇੱਕ ਭਰਾਵਾਂ ਵਾਂਗ ਰਿਸ਼ਤਾ ਹੈ ਪੁਰਾਣਾ ਇਹਨਾਂ ਨਾਲ। ਸੋ ਇਹਨਾਂ ਨੇ ਸਿੱਖ ਪੰਥ ਦੀ ਬੜੀ ਸੇਵਾ ਕੀਤੀ, ਐਮ ਐਲ ਏ ਰਹੇ, ਮੰਤਰੀ ਰਹੇ ਇਸ ਇਲਾਕੇ 'ਚ, ਬਹੁਤ ਵੱਡੀ ਸੇਵਾ ਇਹਨਾਂ ਦੀ। ਸਤਿਗੁਰੂ ਮਹਾਰਾਜ ਕਿਰਪਾ ਕਰਨ ਇਹਨਾਂ ਦੀ ਸਿਹਤ ਜਿਹੜੀ ਹੈ, ਅੱਜ ਮੈਂ ਇੱਥੇ ਪਤਾ ਲੈਣ ਆਇਆ ਸੀ ਕਿ ਸਿਹਤਯਾਬੀ ਲਈ ਅਰਦਾਸ ਵੀ ਕਰਦੇ ਹਾਂ, ਸਤਿਗੁਰੂ ਮਹਾਰਾਜ ਤੰਦਰੁਸਤੀ ਬਖਸ਼ੇ। ਇਸੇ ਤਰ੍ਹਾਂ ਸਿੱਖ ਪੰਥ ਦੀ ਅਤੇ ਲੋਕਾਂ ਦੀ ਇਹ ਜਿਹੜੀ ਹੈ ਆਪਣੇ ਇਲਾਕੇ ਦੀ ਇਹ ਸੇਵਾ ਜਿਹੜੀ ਹੈ ਤਨ ਮਨ ਧਨ ਨਾਲ ਕਰਦੇ ਰਹਿਣ। ਸੋ ਅੱਜ ਇਹੀ ਅਰਦਾਸ ਕਰਨ ਵਾਸਤੇ ਸਤਿਗੁਰੂ ਅੱਗੇ ਮੈਂ ਬੇਨਤੀ ਕਰਦਾ।
ਸਿੱਖ ਪੰਥ ਦੀ ਸਿਰਮੌਰ ਜਥੇਬੰਦੀ ਐਸਜੀਪੀਸੀ ਦੇ ਰਾਸ਼ਟਰੀ ਪ੍ਰਧਾਨ ਭਾਈ ਸਾਹਿਬ ਭਾਈ gobind Singh longowal ਆਪਣੇ ਕੀਮਤੀ ਰੁਝੇਵਿਆਂ ਵਿੱਚੋਂ ਛੱਡ ਕੇ ਮੇਰੀ ਤੰਦਰੁਸਤੀ ਲਈ ਅਰਦਾਸ ਕਰਨ ਵਾਸਤੇ ਪਹੁੰਚੇ ਨੇ। ਮੈਂ ਧੰਨਵਾਦੀ ਹਾਂ ਕਿਉਂਕਿ ਸੰਤ ਹਰਚੰਦ Singh longowal ਦੀ ਅਗਵਾਈ ਦੇ ਹੇਠ ਅਸੀਂ ਦੋਏ ਬਤੌਰ ਸੇਵਾਦਾਰ ਦੇ ਪੰਥ ਵਿੱਚ ਆਪਦੀ ਥਾਂ ਬਣਾਈ ਹੈ। ਭਾਈ longowal ਸਾਹਿਬ ਦੇ ਬਾਰੇ ਤਾਂ ਦੁਨੀਆ ਹੀ ਜਾਣਦੀ ਹੈ। ਮੌਕਾ ਮਿਲੇ ਸੰਤ longowal ਤੋਂ ਬਾਅਦ ਇਹਨਾਂ ਨੂੰ ਬਹੁਤ ਵੱਡਾ ਰੁਤਬਾ ਸੰਸਾਰ ਦੇ ਵਿੱਚ ਮਿਲਿਆ। ਇਹ ਬਹੁਤ ਤਰੱਕੀ ਕਰਨ, ਸਾਡੀ ਇਹ ਜੋਦੜੀ ਵੀ ਹੈ, ਅਰਦਾਸ ਵੀ ਹੈ। ਅਸੀਂ ਤਾਂ ਹਮੇਸ਼ਾ ਤਨ ਮਨ ਧਨ ਦੇ ਨਾਲ ਸੰਤ longowal ਸਾਹਿਬ ਦੇ ਨਕਸ਼ੇ ਕਦਮ 'ਤੇ ਚੱਲ ਕੇ ਦੋਵੇਂ ਭਾਈ ਸੇਵਾ ਕਰਦੇ ਰਹਾਂਗੇ। ਆਉਣ ਵਾਲੇ ਸਮੇਂ ਵਿੱਚ ਭਾਈ gobind Singh longowal ਇੱਕ ਸੁਹਿਰਦ leader ਹੈ ਸਾਡਾ। ਬਹੁਤ ਇਮਤਿਹਾਨਾਂ ਵਿੱਚੋਂ ਦੀ ਗੁਜ਼ਰ ਕੇ ਇਹ ਪੌੜੀ ਇਹਨਾਂ ਨੇ ਸਰ ਕੀਤੀ ਹੈ। ਸਤਿਗੁਰੂ ਕਿਰਪਾ ਕਰਨ ਇਹ ਹੋਰ ਤਰੱਕੀ ਕਰਨ, ਅਸੀਂ ਇਹਨਾਂ ਦੇ ਅੰਗ ਸੰਗ ਰਹਾਂਗੇ। ਮੈਨੂੰ ਆਸ ਹੈ ਭਾਈ longowal ਸਾਹਿਬ ਦੁਨੀਆ ਦੇ ਵਿੱਚ ਸੰਤ longowal ਵਾਂਗ ਨਾਂ ਰੋਸ਼ਨ ਕਰਨਗੇ। ਮੈਂ ਧੰਨਵਾਦੀ ਹਾਂ ਤੁਹਾਡਾ, ਮੀਡੀਏ ਦਾ ਵੀ, ਭਾਈ ਸਾਹਿਬ longowal ਸਾਹਿਬ ਦਾ ਵੀ। ਇਹਨਾਂ ਨੇ ਕੀਮਤੀ ਸਮਾਂ ਕੱਢ ਕੇ ਮੈਨੂੰ ਮਾਣ ਦਿੱਤਾ, ਆਏ ਨੇ, ਧੰਨਵਾਦ। Thank
ਤੁਹਾਡਾ ਬਹੁਤ ਲੰਬਾ ਜਿਹੜਾ ਕੈਰੀਅਰ ਹੈ, ਇੱਕ ਸਮਾਂ ਤੁਸੀਂ ਜਿਹੜਾ ਆਪਣੀ ਜ਼ਿੰਦਗੀ ਦਾ ਇੱਕ ਅਹਿਮ ਪੜਾਅ ਤੁਸੀਂ ਇੱਕ ਰਾਜਨੀਤੀ ਦੇ ਵਿੱਚ ਗੁਜ਼ਾਰਿਆ, ਤੇ ਹੁਣ ਤੁਸੀਂ ਸਿਹਤਯਾਬ ਹੋਣ ਤੋਂ ਬਾਅਦ ਦੋ ਹਜ਼ਾਰ ਉੱਨੀ ਦੀਆਂ ਇਲੈਕਸ਼ਨਾਂ ਵਿੱਚ ਸਰਗਰਮੀ ਦਿਖਾਓਗੇ ਜੀ?
ਮੈਨੂੰ longowal ਸਾਹਿਬ ਸਾਡੇ ਛੋਟੇ ਭਰਾ ਵੀ ਨੇ, ਸਾਡਾ ਇੱਕੋ ਹੀ ਰੂਪ ਹੈ। ਜਿੱਥੇ ਕਿਤੇ ਇਹ ਕਹਿਣਗੇ ਵੀ ਇੱਥੇ kanjhla ਜੀ ਤੁਹਾਡੇ ਮੋਢੇ ਦੀ ਲੋੜ ਹੈ, ਮੋਢਾ ਮੂਚੂ ਨਹੀਂ, ਇਹਨਾਂ ਦੇ ਨਾਲ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕਰਦੇ ਰਹਾਂਗੇ। ਹੁਣ ਵੀ ਸਿਹਤਮੰਦ ਹੀ ਹਾਂ ਮੈਂ, ਠੀਕ ਹਾਂ ਹੁਣ ਤਾਂ, ਤੇ ਆਉਣ ਵਾਲਾ ਸਮਾਂ ਚੰਗਾ ਹੀ ਹੋਊ। ਪੰਥ ਵਿੱਚ, ਦੇਸ਼ ਵਿੱਚ ਸ਼੍ਰੋਮਣੀ akali dal ਦਾ ਨਾਂ ਉੱਚਾ ਹੀ ਰਹੇਗਾ, ਇਹ ਐਸੀ ਆਸ ਮੈਨੂੰ ਆਸ ਹੈ। longowal ਸਾਹਿਬ ਅਗਵਾਈ ਕਰਨ, ਪ੍ਰਧਾਨ ਐਸਜੀਪੀਸੀ ਦੇ ਨਾਤੇ ਵੀ, ਸ਼੍ਰੋਮਣੀ akali dal ਦੇ ਪ੍ਰਧਾਨ ਦੇ ਹੈਸੀਅਤ ਵਿੱਚ ਵੀ ਇਹ ਡਟ ਕੇ ਅਗਵਾਈ ਦਿੰਦੇ ਰਹਿਣ, ਅਸੀਂ ਨਾਲ ਹੀ ਹਾਂ।
ਜੁੜੇ ਸਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਭਾਈ ਸਾਹਿਬ gobind Singh ਜੀ longowal, ਤੇ ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਮੰਤਰੀ ਨੇ ਆਪਣੇ ਕੈਬਨਿਟ ਮੰਤਰੀ ਨੇ ਸਰਦਾਰ gobind Singh ਜੀ kanjhla, ਤੇ ਪ੍ਰਮਾਤਮਾ ਅੱਗੇ ਉਹ ਇਹ ਅਰਦਾਸ ਕਰਦੇ ਆ ਕਿ ਉਹ ਇਸੇ ਪਹਿਲਾਂ ਨਾਲੋਂ ਜ਼ਿਆਦਾ ਸਿਹਤਯਾਬੀ ਹੋ ਕੇ ਆਪਣੇ ਸਰਗਰਮੀਆਂ ਦੇ ਵਿੱਚ ਹਿੱਸਾ ਲੈਣ ਤੇ ਲੋਕਾਂ ਦੀ ਸੇਵਾ ਕਰਦੇ ਰਹਿਣ। ਕੈਮਰਾਮੈਨ ਸੰਜੂ ਰਾਵਤ ਤੇ ਸੁੰਦਰ ਲਾਲ ਤੰਵਰ ਦੇ ਨਾਲ ਐਚ ਐਸ ਸ਼ਮੀ, punjab ਉੱਨੀ, sangrur.